ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ Punjab civil medical services association, ਜਿਸ ਦੇ ਸੂਬਾ ਪ੍ਰਧਾਨ ਡਾਕਟਰ ਅਖਿਲ ਸਰੀਨ ਦੀ ਪ੍ਰਧਾਨਗੀ ਦੇ ਵਿੱਚ ਬਣੀ ਸੂਬਾ ਕਮੇਟੀ ਦੇ ਵੱਲੋਂ ਡਾਕਟਰ ਰਵੀਕਾਂਤ ਗੁਪਤਾ, ਸੀਨੀਅਰ ਮੈਡੀਕਲ ਅਫਸਰ ਤਲਵੰਡੀ ਸਾਬੋ ਦੇ ਵਿਰੁੱਧ ਉਹਨਾਂ ਦੇ ਮੈਡੀਕਲ ਅਫਸਰ ਸਾਹਿਬਾਨਾਂ ਦੇ ਵੱਲੋਂ ਜੋ ਪਿਛਲੇ ਦਿਨੀ ਸ਼ਿਕਾਇਤ ਦਿੱਤੀ ਗਈ, ਉਸ ਦਾ ਨਿਪਟਾਰਾ ਕੀਤਾ ਗਿਆ। ਤਾਂ ਦੱਸ ਦਈਏ ਕਿ ਇੱਕੀ ਮਈ ਨੂੰ ਸਬ ਡਿਵੀਜ਼ਨਲ ਹਸਪਤਾਲ ਤਲਵੰਡੀ ਸਾਬੋ ਦੇ ਡਾਕਟਰ ਬਿਕਰਮ ਪ੍ਰਤਾਪ ਖਿੱਚੀ ਦੇ ਵੱਲੋਂ ਡਾਕਟਰ ਰਵੀਕਾਂਤ ਗੁਪਤਾ ਦੇ ਖਿਲਾਫ ਇੱਕ ਸ਼ਿਕਾਇਤ ਭੇਜੀ ਗਈ ਤੇ ਕਿਹਾ ਗਿਆ ਕਿ ਉਹ ਬੜੀ ਭੈੜੀ ਸ਼ਬਦਾਵਲੀ ਦੀ ਵਰਤੋਂ ਮੈਡੀਕਲ ਅਫਸਰਾਂ ਦੇ ਨਾਲ ਕਰਦੇ ਨੇ, ਜਿਸ ਦੇ ਸਮਰਥਨ ਦੇ ਵਿੱਚ ਸਿਵਲ ਹਸਪਤਾਲ ਤਲਵੰਡੀ ਸਾਬੋ ਦੇ ਮੈਡੀਕਲ ਅਫਸਰਾਂ ਦੇ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਗਿਆ। ਸੂਬਾ ਕਮੇਟੀ ਨੇ ਬਠਿੰਡਾ ਪਹੁੰਚ ਕੇ ਸਾਰੇ ਮਾਮਲੇ ਦੀ ਗਹਿਰਾਈ ਦੇ ਨਾਲ ਪੜਤਾਲ ਕੀਤੀ ਤੇ ਦੋਵਾਂ ਧਿਰਾਂ ਨੂੰ ਆਮੋ ਸਾਹਮਣੇ ਬਿਠਾ ਕੇ ਉਹਨਾਂ ਦੇ ਮਤਭੇਦਾਂ ਨੂੰ ਖਤਮ ਕਰਵਾ ਦਿੱਤਾ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਆਪਸੀ ਮਤਭੇਦ ਕਿਸੇ ਵੀ ਤਰੀਕੇ ਨਹੀਂ ਰੋਕੇ ਜਾ ਸਕਦੇ, ਪਰ ਉਸ ਨੂੰ ਨਜਿੱਠਣ ਦੇ ਲਈ ਮਿਲਵਰਤਨ ਤੇ ਨਿਮਰਤਾ ਵਾਲਾ ਵਤੀਰਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਜਿੱਥੇ ਇਸ ਮਸਲੇ ਦਾ ਨਿਪਟਾਰਾ ਹੋਇਆ, ਉੱਥੇ ਹੀ ਡਾਕਟਰ ਰਵੀਕਾਂਤ ਦੇ ਵੱਲੋਂ ਅੱਗੇ ਤੋਂ ਆਪਣੀ ਬੋਲਣੀ ਦੇ ਵਿੱਚ ਨਿਮਰਤਾ ਤੇ ਹਲੀਮੀ ਦੇ ਭਾਵ ਲਿਆਉਣ ਦਾ ਵਾਅਦਾ ਕੀਤਾ ਗਿਆ। ਜ਼ਿਕਰਯੋਗ ਹੈ ਕਿ ਮੀਡੀਆ ਦੇ ਕੁਝ ਹਿੱਸੇ ਵੱਲੋਂ ਇਸ ਸ਼ਿਕਾਇਤ ਨੂੰ ਤੋੜ ਮਰੋੜ ਕੇ ਗਲਤ ਤੱਥਾਂ ਤਹਿਤ ਪੇਸ਼ ਕੀਤਾ ਗਿਆ, ਜਿਸ ਦੇ ਨਾਲ ਡਾਕਟਰ ਰਵੀਕਾਂਤ ਗੁਪਤਾ ਦੇ ਚਰਿੱਤਰ ਨੂੰ ਵੀ ਠੇਸ ਪਹੁੰਚੀ ਹੈ। ਤੇ ਕਮੇਟੀ ਦੀ ਪੜਤਾਲ ਦੇ ਮੁਤਾਬਕ ਅਜਿਹਾ ਕੋਈ ਵੀ ਤੱਥ ਜਾਂ ਸ਼ਿਕਾਇਤ ਸਾਹਮਣੇ ਨਹੀਂ ਹੈ ਜਿਸ ਦੇ ਨਾਲ ਉਹਨਾਂ ਦੇ ਚਰਿੱਤਰ ਤੇ ਸਵਾਲ ਉਠਾਇਆ ਜਾਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਰਵੀਕਾਂਤ ਦਾ ਚਰਿੱਤਰ ਬੇਦਾਗ ਹੈ। ਡਾਕਟਰ ਅਖਿਲ ਸਰੀਨ, ਸੂਬਾ ਪ੍ਰਧਾਨ P C M S A Punjab ਦੇ ਵੱਲੋਂ ਮੀਡੀਆ ਦੇ ਕੁਝ ਹਿੱਸੇ ਵੱਲੋਂ ਲੱਗੀਆਂ ਅਜਿਹੀਆਂ ਖਬਰਾਂ ਦੀ ਨਿੰਦਾ ਕੀਤੀ ਗਈ। ਨਾਲ ਹੀ ਪ੍ਰੈਸ ਭਾਈਚਾਰੇ ਤੋਂ ਇਹ ਉਮੀਦ ਕੀਤੀ ਗਈ ਹੈ ਕਿ ਉਹ ਹਰ ਇੱਕ ਖਬਰ ਦੀ ਪੂਰੀ ਤਰੀਕੇ ਦੇ ਨਾਲ ਘੋਖ ਕਰਨ ਤੋਂ ਬਾਅਦ ਹੀ ਜੋ ਤੱਥ ਸਾਹਮਣੇ ਆਉਣ, ਉਹਨਾਂ ਨੂੰ ਹੀ ਲੋਕਾਂ ਦੇ ਸਾਹਮਣੇ ਜਨਤਕ ਕਰਨ।